ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ ਬਹੁਤ ਹੀ ਟੌਪ ਕਲਾਸ ਦੀ ਝੋਟੀ, ਜਿਹਦੀ ਏਜ ਕੋਈ 2 ਸਾਲ, 2.25 ਸਾਲ ਏਜ ਆ। ਸਾਹਮਣੇ ਤੁਸੀਂ ਜੈਜ਼ ਮਾਰਕਿੰਗ ਦੇਖ ਸਕਦੇ ਆ ਤੇ ਸਾਹਮਣੇ ਤੁਸੀਂ ਜਿਹੜੀ ਇਹਦੀ ਮਿਲਕ ਵੇਨ ਆ ਦੋਸਤੋ, ਸਾਹਮਣੇ ਚੈੱਕ ਕਰ ਸਕਦੇ ਆ, ਜਿਵੇਂ ਅਚਾਰ ਦਾ ਪੈਪ ਨੱਪਿਆ ਹੁੰਦਾ ਵੱਟ 'ਚ ਕਿਸੇ ਨੇ, ਇਹੋ ਜਿਹੀ ਆ। ਤੇ ਆ ਇਹਦੀ ਅਡਰ ਕੁਆਲਿਟੀ ਕਰਿਓ ਚੈੱਕ ਦੋਸਤੋ, ਤੇ ਥੱਲੇ ਧੁੰਨ ਵੀ ਪੂਰਾ ਵਾਈਟ ਆ। ਥੋੜ੍ਹੀ ਜਿਹੀ ਕਟਿੰਗ ਜ਼ਰੂਰ ਇਹਦੀ ਉਸ ਤਰ੍ਹਾਂ ਨਾਲ ਤਾਜ਼ੀ ਹੋਈ ਕਰਕੇ ਹੋ ਸਕਦਾ ਦੋਸਤੋ ਤੁਹਾਨੂੰ ਥੋੜ੍ਹੀ ਜਿਹੀ ਭਾ ਦੂਸਰਾ ਲੱਗੇ ਕਿ ਭਾ ਥੋੜ੍ਹਾ ਜਿਹਾ ਲਾਲੀ ਚ ਮਾਰਦੀ ਆ। ਨਾਲ ਇਹਦੇ ਵੱਡੀ ਝੋਟੀ ਖੜ੍ਹੀ ਆ ਪੂਰੀ ਦੋਸਤੋ ਆਹ, ਤੇ ਇਹਦੇ ਬਿਲਕੁਲ ਬਰਾਬਰ ਦੀ ਝੋਟੀ ਆ, 19-21 ਦਾ ਫਰਕ ਹੋਊਗਾ ਹਾਈਟ ਦੇ ਵਿੱਚ, ਕਿਉਂਕਿ ਇਹਦੀ ਹਾਈਟ ਤੇ ਉਹਦੀ ਹਾਈਟ ਦਾ ਤੁਹਾਨੂੰ ਫਿਰ ਐਸਟੀਮੇਟ ਹੋ ਜੂ ਕਿ ਇਹ ਝੋਟੀ ਦੀ ਹਾਈਟ ਕਿੱਡੀ ਆ। ਬਾਕੀ ਪੂਛ ਤੁਸੀਂ ਆ ਦੇਖ ਸਕਦੇ ਆ ਦੋਸਤੋ, ਬਿਲਕੁਲ ਬਰੀਕ, ਭਲਾਂ ਦੀ ਆਠਾ ਬਣਾ ਲਓ ਤੇ ਝੋਟੀ ਦੀ ਭੋਰਾ ਜਿੰਨੀ ਵੀ ਉਹਦੇ ਕਹਿਣ ਨੂੰ ਹਿਲਾਈ ਨਹੀਂ ਹੋਊਗੀ। ਆ ਦੇਖੋ, ਇੰਨੀ ਬਰੀਕ ਪੂਛ ਆ। ਤੇ ਅਡਰ ਦੀ ਕੁਆਲਿਟੀ ਤੁਹਾਨੂੰ ਮੈਂ ਦਿਖਾ ਦਾਂ ਦੋਸਤੋ, ਬਿਲਕੁਲ ਕੱਲੇ ਕੱਲੇ ਥਣ ਆ ਦੋਸਤੋ। ਆ ਦੇਖੋ, ਪੂਰੇ ਰਿੰਕਲ ਬਣਦੇ ਆ। ਬਾਕੀ ਥੱਲਿਓਂ ਧੁੰਨ ਵੀ ਵਾਈਟ ਆ ਗਿਆ। ਤੇ ਮਿਲਕ ਵੇਨ, ਜਿਹੜੀ ਚੀਜ਼ ਦੇ ਚ ਦੁੱਧ ਹੁੰਦਾ ਵਾ, ਜਿਹੜੀ ਜਦੋਂ ਤਿਆਰ ਹੁੰਦੀ ਆ ਤੇ ਮਿਲਕ ਵੇਨ ਤੇ ਥਣਾਂ ਨੇ ਦੁੱਧ ਦੇਣਾ ਹੁੰਦਾ। ਸੋ ਆਹ ਤੁਸੀਂ ਇਹਦੀ ਇਧਰੋਂ ਮਿਲਕ ਵੇਨ ਚੈੱਕ ਕਰਿਓ ਦੋਸਤੋ। ਹਜੇ ਸੁਬਹ ਦਾ ਟਾਈਮ ਆ, ਜਦੋਂ ਦੁਪਹਿਰੇ ਹੁੰਦੀ ਆ ਨਾ, ਮੰਨ ਲਓ ਪੂਰੀ ਕੱਲੀ ਕੱਲੀ ਨਾੜ ਇਹ ਝੋਟੀ ਦੇ ਪਿੰਡੇ ਤੇ ਚਮਕਦੀ ਆ। ਬਾਕੀ ਇੱਕ ਗੱਲ ਹੋਰ ਵੀ ਆ, ਜਿਹੜਾ ਕੋਈ ਕਿਸਾਨ ਭਰਾ ਇਹਨੂੰ ਲੈ ਗਿਆ, ਭਲਾ ਮੇਰੇ ਤੋਂ ਲਿਖ ਕੇ ਲੈ ਲਓ, ਪਹਿਲਣ ਚੰਗਾ ਦੁੱਧ ਦੇਊਗੀ, ਕਿਉਂਕਿ ਹਰ ਇੱਕ ਪਾਸੇ ਝੋਟੀ ਪੂਰੀ ਆ। ਫੇਸ ਦੀ ਕੁਆਲਿਟੀ ਦੇਖੋ ਇਹਦੀ, ਬੂਥੀ ਦੀ ਲੰਬਾਈ ਚੈੱਕ ਕਰਿਓ ਤੇ ਗਰਦਨ ਦੀ ਲੰਬਾਈ ਚੈੱਕ ਕਰੋ ਦੋਸਤੋ, ਬਿਲਕੁਲ ਬਰੀਕ ਪਿੰਡੇ ਦੀ। ਇਧਰੋਂ ਵੀ ਤੁਸੀਂ ਮਿਲਕ ਵੇਨ ਜੇ ਚੈੱਕ ਕਰੋਗੇ ਤਾਂ ਦੋਸਤੋ ਤੁਹਾਨੂੰ ਇਧਰੋਂ ਵੀ ਪੂਰੀ ਟੌਪ ਦੀ ਮਿਲਕ ਵੇਨ ਨਜ਼ਰ ਆਉਂਦੀ ਹੋਊਗੀ। ਬਾਕੀ 2 ਤੋਂ 3 ਮਹੀਨੇ ਜਿਹੜਾ ਵੀਰ ਇਹਨੂੰ ਸਾਂਭ ਕੇ ਚੰਗੀ ਖੁਰਾਕ ਪਾ ਕੇ ਕਿਸੇ ਚੰਗੇ ਥਾਂ ਤੋਂ ਪ੍ਰੈਗਨੈਂਟ ਕਰਾ ਸਕਦਾ ਵਾ। ਬਿਲਕੁਲ ਸਿੰਗਲ ਹੱਡੀ ਦੀ ਆ, ਦੇਖ ਸਕਦੇ ਤੁਸੀਂ, ਪਿੰਡਾ ਪੂਰਾ ਚਮਕਦਾ ਇਹਦਾ ਕਰਮਾਂ ਵਾਲੀ ਦਾ। ਬਾਕੀ ਅਡਰ ਦੀ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰਾ ਦਾਂਗੇ, ਪਹਿਲਾਂ ਤੁਸੀਂ ਫੇਸ ਦੀ ਕੁਆਲਿਟੀ ਇਹਦੀ ਚੈੱਕ ਕਰਿਓ ਦੋਸਤੋ। ਅੱਖ ਬਿਲਕੁਲ ਨੀਲੀ ਰਾਵੀ ਤੇ ਸੁਰ ਗੁਲਾਬੀ ਰੰਗ ਦੇ ਕੋਏ ਆ, ਸਿੰਗ ਬਿਲਕੁਲ ਕੁੰਡਾ। ਤੇ ਆ ਤੁਸੀਂ ਪਿੰਡੇ ਦੇ ਉੱਪਰ ਆ ਦੇਖ ਹੀ ਸਕਦੇ ਵੀ ਆ ਜਿਹੜੀ ਸਕਿਨ ਦੇ ਰਿੰਕਲ ਬਣਦੇ ਆ, ਕਿੰਨਾ ਕੁ ਇਹਦਾ ਪਿੰਡਾ ਢਿੱਲਾ ਹੋਊਗਾ। ਸੋ ਇਹ ਝੋਟੀ ਇਸ ਟਾਈਮ ਆਪਣੇ ਫਾਰਮ ਤੇ ਅਵੇਲੇਬਲ ਆ। ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਉਂਦੀ ਆ ਤਾਂ ਦੋਸਤੋ ਉਹ ਇਹਨੂੰ ਆਪਣੇ ਫਾਰਮ ਦੀ ਸ਼ਾਨ ਬਣਾ ਸਕਦਾ। ਬਾਕੀ ਦੋਸਤੋ ਫੇਸ ਕੁਆਲਿਟੀ ਪੂਰੀ ਓਕੇ ਆ ਤੇ ਗਰਦਨ ਦੀ ਲੰਬਾਈ ਚੈੱਕ ਕਰ ਹੀ ਲਈ ਆ ਤੁਸੀਂ, ਬੂਥੀ ਦੀ ਲੰਬਾਈ, ਤੇ ਇੱਥੋਂ ਤੁਸੀਂ ਇਹਦੀ ਪੂਰੀ ਬਾਡੀ ਸਟਰਕਚਰ ਜਿਹੜਾ ਚੈੱਕ ਕਰ ਲਿਓ। ਬਾਕੀ ਪੂਰੀ ਠੰਡੀ ਸੀਲ ਤੇ ਜੈਲੀ ਆ ਦੋਸਤੋ। ਜਿਹੜਾ ਕੋਈ ਕਿਸਾਨ ਭਰਾ ਇਹਨੂੰ ਖਰੀਦਣ ਦਾ ਇੱਛੁਕ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਲਿਓ। ਤੇ ਝੋਟੀ 2 ਤੋਂ 4 ਮਹੀਨਿਆਂ ਦੇ ਵਿੱਚ ਇਹ ਗੱਭਣ ਹੋਣ ਵਾਲੀ ਝੋਟੀ ਆ। ਸੋ ਧੰਨਵਾਦ ਦੋਸਤੋ, ਜੇ ਵੀਡੀਓ ਮੇਰੀਆਂ ਚੰਗੀਆਂ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਦੋਸਤੋ ਆਪਾਂ ਵੱਧ ਤੋਂ ਵੱਧ ਤੁਹਾਡੇ ਸਾਹਮਣੇ ਨਗੀਨੇ ਲਿਆਉਂਦੇ ਰਹੀਏ। ਧੰਨਵਾਦ।